ਲਓ ਜੀ, ایہہ ਜਦੋਂ ਦੁੱਲੇ ਭੱਟੀ ਦਾ ਜਨਮ ਹੁੰਦਾ ਹੈ ਤੇ ਓਸੇ ਵੇਲੇ ਉਸ ਨੂੰ ਜਨਮ ਦਿਵਾਉਣ ਵਾਲੀ ਦਾਈ ਜਿਹੜੀ ਆ, ਉਸ ਦੇ ਵਿਲੱਖਣ ਚਿਹਰੇ ਨੂੰ ਵੇਖ ਕੇ ਉਸ ਦੇ ਬਾਰੇ ਵਿੱਚ ਉਸ ਦੀ ਮਾਂ ਨੂੰ ਜੋ ਕੁਝ ਬਿਆਨ ਕਰਦੀ ਹੈ, ਉਹ ਇਸ ਗੀਤ ਵਿੱਚ ਇਉਂ ਬਿਆਨ ਕੀਤਾ ਜਾ ਰਿਹਾ ਹੈ। ਲਓ ਜੀ। ਹੋ ਤੱਕ ਸੂਰਤ ਦੁੱਲ੍ਹੇ ਦੀ ਲੱਧੀ ਨੂੰ ਇੰਜ ਆਖਦੀ ਦਾਈ। ਤੱਕ ਸੂਰਤ ਦੁੱਲ੍ਹੇ ਦੀ ਲੱਧੀ ਨੂੰ ਇੰਜ ਆਖਦੀ ਦਾਈ, ਮੈਂ ਅੱਜ ਤੱਕ ਨਾ ਵੇਖੀ ਦੁੱਲ੍ਹੇ ਨੇ ਸੂਰਤ ਐਸੀ ਪਾਈ, ਦੁੱਲ੍ਹੇ ਨੇ ਸੂਰਤ ਐਸੀ ਪਾਈ। ਹੋਊ ਬਹੁਤ ਬਹਾਦਰ ਨੀ, ਹੋਊ ਬਹੁਤ ਬਹਾਦਰ ਨੀ, ਮੇਰੀ ਝੂਠ ਬਾਤ ਨਾ ਜਾਣੀਂ, ਮੇਰੀ ਝੂਠ ਬਾਤ ਨਾ ਜਾਣੀਂ। ਪਿੰਡੀ ਵਿੱਚ ਲੋਕਾਂ ਦੇ ਘਰ ਘਰ ਇਹੋ ਛਿੜੀ ਕਹਾਣੀ। ਪਿੰਡੀ ਵਿੱਚ ਲੋਕਾਂ ਦੇ ਨੀ ਘਰ ਘਰ ਇਹੋ ਛਿੜੀ ਕਹਾਣੀ। ਹਾਏ ਕਰ ਦਾਨ ਦੌਲਤਾਂ ਨੀ, ਰੱਬ ਨੇ ਖੁਸ਼ੀ ਵਿਖਾਈ ਤੈਨੂੰ, ਰੱਬ ਨੇ ਖੁਸ਼ੀ ਵਿਖਾਈ ਤੈਨੂੰ। ਕਰ ਦਾਨ ਦੌਲਤਾਂ ਨੀ, ਰੱਬ ਨੇ ਖੁਸ਼ੀ ਵਿਖਾਈ ਤੈਨੂੰ। ਅੱਜ ਸਾਰੀ ਪਿੰਡੀ ਨੇ ਓ ਦਿੱਤੀ ਆਣ ਵਧਾਈ ਤੈਨੂੰ, ਦਿੱਤੀ ਆਣ ਵਧਾਈ ਤੈਨੂੰ। ਹੈ ਸੁਣ ਸ਼ਾਹਾਂ ਨੇ ਲੱਧੀਏ, ਨੀ ਸੁਣ ਸ਼ਾਹਾਂ ਨੇ ਲੱਧੀਏ, ਓ ਦਿਲ ਹੀ ਦਿਲ ਵਿੱਚ ਖਾਰ ਹੈ ਖਾਣੀ, ਦਿਲ ਹੀ ਦਿਲ ਵਿੱਚ ਖਾਰ ਹੈ ਖਾਣੀ। ਪਿੰਡੀ ਵਿੱਚ ਲੋਕਾਂ ਦੇ ਨੀ ਘਰ ਘਰ ਇਹੋ ਛਿੜੀ ਕਹਾਣੀ, ਨੀ ਘਰ ਘਰ ਇਹੋ ਛਿੜੀ ਕਹਾਣੀ। ਇਹ ਪੁੱਤਰ ਰਾਠਾਂ ਦਾ ਨੀ, ਇਹ ਪੁੱਤਰ ਰਾਠਾਂ ਦਾ, ਲੱਧੀਏ ਮੂੰਹ ਜ਼ੁਲਮ ਦਾ ਤੋੜੂ ਨੀ, ਲੱਧੀਏ ਮੂੰਹ ਜ਼ੁਲਮ ਦਾ ਤੋੜੂ। ਅਕਬਰ ਦੇ ਜ਼ੁਲਮਾਂ ਦਾ, ਅਕਬਰ ਦੇ ਜ਼ੁਲਮਾਂ ਦਾ ਬਦਲਾ ਨਾਲ ਸੂਦ ਦੇ ਮੋੜੂ ਨੀ, ਬਦਲਾ ਨਾਲ ਸੂਦ ਦੇ ਮੋੜੂ।
ਤੱਕ ਤਾਕਤ ਦੁੱਲ੍ਹੇ ਦੀ, ਨੀ ਤੱਕ ਤਾਕਤ ਦੁੱਲ੍ਹੇ ਦੀ, ਹਾਏ ਕੰਬਣਗੇ ਸ਼ਾਹ ਅਕਬਰ ਤੇ ਸ਼ਾਹਣੀ, ਕੰਬਣਗੇ ਸ਼ਾਹ ਅਕਬਰ ਤੇ ਸ਼ਾਹਣੀ। ਪਿੰਡੀ ਵਿੱਚ ਲੋਕਾਂ ਦੇ ਨੀ ਘਰ ਘਰ ਇਹੋ ਛਿੜੀ ਕਹਾਣੀ, ਨੀ ਘਰ ਘਰ ਇਹੋ ਛਿੜੀ ਕਹਾਣੀ। ਨਾ ਰਹੇ ਦੁਸ਼ਮਣ ਤੋਂ ਮਾੜਾ, ਨੀ ਨਾ ਰਹੇ ਦੁਸ਼ਮਣ ਤੋਂ ਮਾੜਾ, ਨਾਲ ਤੂੰ ਦੁੱਧ ਮੱਖਣਾਂ ਦੇ ਪਾਲੀਂ, ਨਾਲ ਤੂੰ ਦੁੱਧ ਮੱਖਣਾਂ ਦੇ ਪਾਲੀਂ। ਨਾ ਰਹੇ ਦੁਸ਼ਮਣ ਤੋਂ ਮਾੜਾ, ਨਾਲ ਤੂੰ ਦੁੱਧ ਮੱਖਣਾਂ ਦੇ ਪਾਲੀਂ, ਨਾਲ ਤੂੰ ਦੁੱਧ ਮੱਖਣਾਂ ਦੇ ਪਾਲੀਂ। ਕਰੇ ਜਦ ਵਾਰ ਨੀ ਦੁਸ਼ਮਣ ਤੇ, ਕਰੇ ਜਦ ਵਾਰ ਨੀ ਦੁਸ਼ਮਣ ਤੇ, ਓ ਜਾਵੇ ਵਾਰ ਕਦੇ ਨਾ ਖਾਲੀ, ਨੀ ਜਾਵੇ ਵਾਰ ਕਦੇ ਨਾ ਖਾਲੀ। ਆਜ਼ਾਦ ਚੱਬੇ ਵਾਲੇ ਨੂੰ, ਆਜ਼ਾਦ ਚੱਬੇ ਵਾਲੇ ਨੂੰ ਐਸੀ ਸਿੱਖਿਆ ਤੂੰ ਸਿਖਾਣੀ ਨੀ, ਐਸੀ ਸਿੱਖਿਆ ਤੂੰ ਪੜ੍ਹਾਣੀ। ਪਿੰਡੀ ਵਿੱਚ ਲੋਕਾਂ ਦੇ ਘਰ ਘਰ ਇਹੋ ਛਿੜੀ ਕਹਾਣੀ, ਪਿੰਡੀ ਵਿੱਚ ਲੋਕਾਂ ਦੇ ਘਰ ਘਰ ਇਹੋ ਛਿੜੀ ਕਹਾਣੀ। ਤੱਕ ਸੂਰਤ ਦੁੱਲ੍ਹੇ ਦੀ, ਲੱਧੀ ਨੂੰ ਇੰਜ ਆਖਦੀ ਦਾਈ, ਲੱਧੀ ਨੂੰ ਇੰਜ ਆਖਦੀ ਦਾਈ, ਮੈਂ ਅੱਜ ਤੱਕ ਨਾ ਵੇਖੀ ਦੁੱਲ੍ਹੇ ਨੇ ਸੂਰਤ ਐਸੀ ਪਾਈ, ਦੁੱਲ੍ਹੇ ਨੇ ਸੂਰਤ ਐਸੀ ਪਾਈ। ਹੋਊ ਬਹੁਤ ਬਹਾਦਰ ਨੀ, ਹੋਊ ਬਹੁਤ ਬਹਾਦਰ ਨੀ, ਮੇਰੀ ਝੂਠ ਬਾਤ ਨਾ ਜਾਣੀਂ ਨੀ, ਮੇਰੀ ਝੂਠ ਬਾਤ ਨਾ ਜਾਣੀਂ। ਪਿੰਡੀ ਵਿੱਚ ਲੋਕਾਂ ਦੇ ਘਰ ਘਰ ਇਹੋ ਛਿੜੀ ਕਹਾਣੀ, ਪਿੰਡੀ ਵਿੱਚ ਲੋਕਾਂ ਦੇ ਨੀ ਘਰ ਘਰ ਇਹੋ ਛਿੜੀ ਕਹਾਣੀ, ਨੀ ਘਰ ਘਰ ਇਹੋ ਛਿੜੀ ਕਹਾਣੀ, ਨੀ ਘਰ ਘਰ ਇਹੋ ਛਿੜੀ ਕਹਾਣੀ।